ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਪੰਜ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਹੈ, ਜਿਨ੍ਹਾਂ ਵਿੱਚੋਂ ਦੋ ਗਾਵਾਂ ਤੁਹਾਨੂੰ ਪਹਿਲੇ ਨੰਬਰ ਵਾਲੀ tokad gabbhan check ਪਾਸ ਹੈ ਤੇ ਤਕਰੀਬਨ 10 11 ਕਿਲੋ ਦੁੱਧ ਵੀ ਹੈਗਾ। ਦੋ ਨੰਬਰ ਤੇ ਬੜਾ ਉਹ ਵੀ tokad gabbhan check ਪਾਸ ਹੈ ਤੇ 10 11 ਕਿਲੋ ਦੁੱਧ ਉਹ ਬੈਠ ਹਲੇ ਤਿਆਰ ਹੈਗਾ। ਤਿੰਨ ਨੰਬਰ ਤੇ ਮਹੀਨੇ ਦੀ ਕੱਚੀ ਆ, ਚਾਰ ਨੰਬਰ ਤੇ ਤੋਕੜ ਆ ਗਈ ਤੇ ਪੰਜ ਨੰਬਰ ਤੇ ਮਹੀਨੇ ਦੀ ਕੱਚੀ ਆ। ਪੰਜ ਬੈੜਾਂ ਬਾਈ ਕੋਲੇ, ਜਿਹੜੀ ਤੁਹਾਨੂੰ ਬੈੜ ਪਸੰਦ ਆਊ ਉੱਥੇ ਆ ਕੇ ਦੇਖ ਕੇ ਖਰੀਦ ਸਕਦੇ ਆ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ? ਪਰ ਠੀਕ ਹੈ?
ਠੀਕ ਠਾਕ, ਵਧੀਆ ਬਾਈ ਜੀ।
ਨਾਮ ਤੇ ਪਿੰਡ ਬੋਲੀਏ ਆਪਣਾ।
ਨਾਮ ਵੀਰੇ ਸ਼ਿਵਜੀ ਦਾਸ ਆ, ਪਿੰਡ ਰਾਈ ਆ, ਜ਼ਿਲ੍ਹਾ ਬਠਿੰਡਾ ਵੀਰੇ, ਨੇੜੇ ਰਾਮਪੁਰਾ ਫੂਲ ਤਵਾ ਮੰਡੀ ਆ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ?
86992 ਵੀਰੇ 63590 ਜੀ।
ਹਾਂਜੀ, ਬਾਕੀ ਆਪਾਂ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਿਆਂਗੇ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਆ ਗਈ, tokad gabbhan ਚੈੱਕ ਪਾਸ ਹੈ।
ਹਾਂਜੀ ਵੀਰੇ, 3 ਮਹੀਨੇ ਚੈੱਕ ਪਾਸ ਆ, 10 ਪਲੱਸ ਵੀਰੇ ਦੁੱਧ ਆ, ਆਪਾਂ 10 ਮਿੰਟ ਕੇ ਦੇਵਾਂਗੇ, ਮਿਣ ਕੇ ਦੇਵਾਂਗੇ ਵੀਰੇ।
ਹਾਂਜੀ, 10 ਕਿਲੋ ਦੋਨਾਂ ਟਾਈਮ ਮਿਣ ਕੇ ਦਵਾਂਗੇ ਆਪਾਂ। ਨਿਆਣਾ ਪਵਾ ਕੇ ਮਿਲਦੀ ਹੈ,
ਨਿਆਣਾ ਪਾ ਚ ਨਾ ਪਾ ਵੀਰੇ।
ਠੰਡੀ ਸੀਲ ਆ ਪਰ।
ਹਾਂਜੀ, ਮੇਰੇ ਘਰ ਵਾਲ ਤਾਂ ਪਾ ਕੇ ਚਾਹੁੰਦੇ ਆ, ਮੈਂ ਪੀਣਾ ਚਾਹੁੰਦਾ ਵੀਰੇ।
ਠੀਕ ਹੈ। ਤੇ ਸੱਜਣ ਨੇ ਦੁੱਧ ਕਿੰਨਾ ਕੱਢਿਆ ਉਹ ਲਗਭਗ ਜੀ?
ਵੀਰੇ 22-23 ਕਿਲੋ ਦੀ ਗਾਰੰਟੀ ਹੈ।
ਠੀਕ ਹੈ ਜੀ।
ਹਾਂਜੀ
ਜਿਵੇਂ ਹੁਣ 3 ਮਹੀਨੇ ਗੱਭਣ, ਹੁਣ 10 ਕਿਲੋ ਦਾ ਤਾਂ ਕੋਈ 20 22 ਤਾਂ ਫਿਰ ਇਹਨੂੰ ਨਾਰਮਲ ਹੀ ਗੱਲ ਆ ਨਾ।
ਹਾਂਜੀ। ਨਹੀਂ ਵੀਰੇ, ਠੰਡੀ ਸੀਲ ਬਹੁਤ ਆ, ਲੈ ਬਹੁਤ ਸੋਹਣੀ ਹੋ ਰਿਹਾ ਤੇ ਮਾਰੀ ਧਾਰਾ ਮਾਰੀ।
ਬਾਕੀ ਥਾਣਾ ਨਾੜਾ ਨੂੜਾ ਬਹੁਤ ਸੋਹਣਾ ਹਨਾ ਬਾਈ। ਠੀਕ ਹੈ। ਤੇ ਬਾਕੀ ਹੋਰ ਵੀ ਆ ਨਾ, ਜਿਵੇਂ ਮਤਲਬ ਲੇਵੇ ਦੀ ਵੀ ਮਤਲਬ ਧੱਕ ਪਿੱਛੋਂ ਦਿਖਾਉਂਦੀ ਆ ਨਾ ਪੂਰੀ ਨਾ।
ਹਾਂਜੀ, ਫੁੱਲ ਵੀਰੇ।
ਤੇ ਚਵਾਈ ਦਾ ਸਮਾਂ ਲਗਭਗ 2.5 ਕੁ ਦਾ ਹੈਗਾ ਤੇ ਜੱਜਮੈਂਟ ਉਹ ਸ਼ਾਮ ਤੱਕ ਉਸ ਹਿਸਾਬ ਨਾਲ ਕਰ ਲਿਓ।
ਦੇਖ ਵੀਰੇ, ਗੁਲਾਬੀ ਲੇਵਾ।
ਗੁਲਾਬੀ ਆਪਾਂ ਪਿਆਜੀ ਕਹਿੰਦੇ ਹਾਂ, ਗੁਲਾਬੀ ਵੀ ਕਹਿੰਦੇ ਆ।
ਹਾਂ
ਇੱਥੋਂ ਥਣ ਚੈੱਕ ਕਰ ਲਓ ਜੀ, ਇਹਨੂੰ ਕਰ ਦਿਓ ਪਰਲੀ ਸਾਈਡ ਨੂੰ ਵੀਰੇ। ਥੋੜਾ ਥਾਂ ਪੱਕਾ ਬਾਈ, ਇਸ ਕਰਕੇ ਤੁਹਾਨੂੰ ਤੋਰ ਕੇ ਨਹੀਂ ਆਪਾਂ ਦਿਖਾ ਸਕਣਾ।
ਉਧਰ
ਤੇ ਬਾਕੀ ਜਿਹੜੀ ਲੰਗ ਲੁੰਗ ਦੀ ਆ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਜ਼ਿੰਮੇਵਾਰੀ ਹੋਊਗੀ।
ਉਹ ਗਾਰੰਟੀ ਹੋ ਵੀਰੇ। ਹਾਂ
ਸਾਰੇ ਪਸ਼ੂ ਠੀਕ ਨੇਗੇ। ਇੱਥੋਂ ਚੈੱਕ ਕਰ ਲਓ ਬੈੜ ਦਾ ਕੱਦ ਕਾਠ, ਬੈੜ ਦਾ ਢਾਂਚਾ, ਪ੍ਰਿੰਟ ਬਰੀਡ ਬਹੁਤ ਸੋਹਣੀ ਵੱਛੀ ਦੀ। ਤੇ ਅੱਗੇ ਆ ਗਈ ਵੀਰੇ 2 ਨੰਬਰ ਤੇ ਬੈੜ ਨਾ, ਤੇ ਇਹ ਵੀ tokad gabbhan check ਪਾਸ ਹੈ।
ਹਾਂਜੀ ਵੀਰ ਜੀ। ਹਾਂਜੀ ਵੀਰੇ, 11 ਲੀਟਰ ਦੁੱਧ ਤਿਆਰ ਆ, 4 ਮਹੀਨੇ ਦੇ ਗੱਭਣ ਚੱਕ ਪਾਸ।
ਹਾਂਜੀ, 4 ਮਹੀਨੇ ਦੀ ਗੱਭਣ ਹੈ, 11 ਕਿਲੋ ਦੁੱਧ ਹੈ।
ਹਾਂਜੀ ਹਾਂਜੀ ਵੀਰੇ, ਕਿ ਮਰਜ਼ੀ ਚਲੋ, ਠੰਡੀ ਸੀਲ ਵੀਰੇ।
ਇਹ ਵੀ ਨਿਆਣਾ ਪਾ ਚਾਹੇ ਨਾ ਪਾ, ਠੰਡੀ ਸੀਲ ਹੈ। ਠੀਕ ਹੈ, 11 ਕਿਲੋ ਦੁੱਧ ਤੇ 4 ਮਹੀਨੇ ਦੀ ਗੱਭਣ ਚੈੱਕ ਪਾਸ। ਜਿਹੜਾ ਵੀਰ ਲੈ ਕੇ ਜਾਊਗਾ ਉਹ ਆਦੀ ਚੈੱਕ ਕਰਾ ਕੇ ਲੈ ਜਾਊਗਾ। ਚਾਰ ਥਣਾਂ ਤੇ ਪੰਜਵੀਂ ਛੇਵੀਂ ਫੋਟੋ ਇਹ ਬੈੜ ਦੀ ਵੀ ਹੈ ਨੀਗੀ, ਤੁਹਾਨੂੰ ਥਾਂ ਦਿਖਾ ਦਿੰਦਾ। ਬਾਕੀ ਚਵਾਈ ਤੁਹਾਨੂੰ ਦੱਸਦਾ ਵੀ 2.5 ਦਾ ਟਾਈਮ ਲਗਭਗ ਜੀ, ਸ਼ਾਮ ਤੱਕ ਚਵਾਈ ਦੀ ਜੱਜਮੈਂਟ ਤੁਸੀਂ ਹਿਸਾਬ ਨਾਲ ਉਹਦੇ ਕਰ ਲਿਓ ਨਾ। ਤੇ ਰੇਟ ਨਾਲ ਫਿਰ ਆਪਾਂ ਫੋਨ ਤੇ ਕਰਨੇ ਜਾਂ ਵੀਡੀਓ 'ਚ?
ਹਾਂ ਵੀਰੇ, ਫੋਨ ਤੇ ਕਰਾਂਗੇ ਵੀਰ ਜੀ।
ਠੀਕ ਆ। ਤਿੰਨ ਨੰਬਰ ਤੇ ਵੈੜ ਆ ਗਈ ਜਿਵੇਂ ਨਾ ਵੀਰੇ, ਇਹ ਕਿਵੇਂ ਆ?
ਹਾਂਜੀ ਵੀਰੇ, ਇਹ ਗੱਭਣ ਵੈੜਾ ਵੀਰੇ, ਇੱਕ ਮਿੰਟ ਦੀ ਕੱਚੀ ਹੈ ਜੀ।
ਇਹ 1 ਮਹੀਨੇ ਦੀ ਕੱਚੀ ਪਈ ਆ, ਦੰਦੋਂ ਚਾਰ ਦੰਦ ਹੈ ਵੈੜ, ਦੰਦੋਂ ਚਾਰ ਦੰਦ, 1 ਮਹੀਨੇ ਦੀ ਕੱਚੀ ਪਈ ਹੈਗੀ ਤੇ ਥੋੜੀ
ਹਾਂਜੀ, 4 ਦਿਨ ਦਾ ਵੀਰੇ। ਹਾਂ, ਇਹ ਤਾਂ ਵੀਰੇ ਬੜੇ ਥੋੜੇ ਗਰੀਬ ਘਰੋਂ ਆਈ ਹੋਈ ਆ, ਪਰਾਲੀ ਖਾਂਦੀ ਸੀ ਵਿਚਾਰੀ, ਹੁਣ ਥੋੜੀ ਸੇਵਾ ਚਾਹੀਏ।
ਹਾਂ ਥਣ ਚਾਰ ਹੀ ਨਾ ਵੈੜ ਦੇ। ਠੀਕ ਹੈ।
ਹਾਂ
ਹਾਂ, ਹਜੇ ਵੀ ਮਹੀਨਾ ਪੈ ਜੇ ਬੰਦੇ ਦੇ ਕੋਈ ਸਾਹ ਸੂਹ ਹੁਣ ਵਧੀਆ ਕਰਨੀ ਹੈ ਤਾਂ ਇੱਕ ਮਹੀਨੇ 'ਚ ਪੂਰੀ ਵਧੀਆ ਬਣ ਜੂ ਨਾ,
ਵੀਰੇ, ਹਾਲੇ ਵੀ ਸੇਵਾ ਹੋ ਜੇ ਤਾਂ ਬੈੜ ਪੂਰੀ ਅੱਜ ਰੁੱਤ ਚ ਆਉਂਦੀ ਆ।
ਰੁੱਤ ਚ ਆਉਂਦੀ ਹੈ ਵਧੀਆ ਨਾ, ਕਿਉਂਕਿ ਥੋੜੀ ਕ੍ਰੋਸ ਚ ਆ ਗਈ ਤੇ ਗਰਮੀ ਚ ਇਹ ਮਤਲਬ ਬੈਠ ਠੀਕ ਰਹੂਗੀ ਨਾ।
ਹਾਂ ਹਾਂਜੀ, ਠੀਕ ਰਹੂ ਵੀਰੇ ਪੂਰੀ ਵਧੀਆ।
ਹਾਂ, ਤੇ ਅੱਗੇ ਆ ਗਈ ਜਿਵੇਂ 4 ਨੰਬਰ ਤੇ ਬੈਠ ਵੀਰੇ,
ਇਹ ਤੋਕੜ ਵੀਰੇ ਕੱਲੀ, ਟੀਕਾ ਭਰਾਇਆ ਹੋਇਆ, ਅਗਲੇ ਦੀ ਕਿਸਮਤ ਰਹਿਣਾ ਕਰਨਾ।
ਕਲੀ ਤੋਕੜ ਹੈ। ਹਾਂ, ਰਹਿਣਾ ਕਰਨਾ ਦੋਨੇ ਟਾਈਮਾਂ ਦਾ।
9 ਲੀਟਰ ਦੁੱਧ ਤਿਆਰ ਆ ਵੀਰੇ, ਦੋਹਾਂ ਟਾਈਮਾਂ ਦਾ ਜੀ।
ਇਹ ਵੀ ਨਿਆਣਾ ਪਵਾ ਜਾਂ ਨਾ ਪਵਾ,
ਹਾਂ ਵੀਰੇ, ਕਿਆ ਮਰਜੀ, ਪਹਿਲਾ ਸੂਆ ਸੂਈ ਵੀਰੇ ਇਹ ਬੈੜ।
ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ,
ਠੀਕ ਆ, ਇੱਥੋਂ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਹਾਂ। ਥਣ ਥਣ ਚਾਰ ਨੇ।
ਕੱਦ ਕਾਠ ਦੇ ਵਾਲੀ ਵੱਡੀ ਆ,
ਹਾਈਟ ਪੰਜਾਂ ਗਾਵਾਂ ਵਿੱਚੋਂ ਸਭ ਤੋਂ ਵੱਧ ਆ ਗਈ, ਤਕਰੀਬਨ ਮੇਰੇ ਹਿਸਾਬ ਨਾਲ 5 ਫੁੱਟ 5.5 ਫੁੱਟ ਹਾਈਟ ਹੋ ਆਰਾਮ ਨਾਲ ਨਾ।
ਹੈਗੀ ਆ ਵੀਰੇ, ਹੈਗੀ ਆ ਆਰਾਮ ਨਾਲ।
ਇੱਥੋਂ ਚੈੱਕ ਕਰ ਸਕਦੇ ਹੋ ਬੈੜ ਦਾ ਕੱਦ ਕਾਠ ਘਰ ਦੇ ਵਿੱਚ ਨੂੰ ਪਰਲੇ ਪਾਸੇ ਨੂੰ।
ਬਾਕੀ ਦੇਖੋ ਸੀਲ ਬਹੁਤ ਆ ਵੀਰੇ, ਕਿਆ ਮਰਜੀ ਬੈਠਾ ਰਹੇ ਬੰਦਾ।
ਕੋਈ ਦਿੱਕਤ ਨਹੀਂ ਨਾ।
ਹਾਂਜੀ, ਨਾ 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 ਕਿ ਫੋਟ ਸੰਗ ਵੀਰੇ।
ਚੱਲ ਪੁੱਤ ਹੋ
ਠੀਕ ਆ, ਕਰ ਦੋ ਵੀਰੇ ਸਾਈਡ ਤੇ। 9 ਕਿਲੋ ਦਾ ਸੱਜਣਾ ਦੁੱਧ ਕਿੰਨਾ ਕੁ ਪਾਇਆ ਬਾਈ ਇਹਦਾ?
ਵੀਰੇ, 20 ਪਲੱਸ ਕਹਿੰਦੇ ਸੀ।
20 ਪਲੱਸ।
ਹਾਂਜੀ, ਜਿੱਥੋਂ ਲੈ ਕੇ ਆਏ ਆਪਾਂ।
ਠੀਕ ਆ। ਤੇ ਅੱਗੇ ਆ ਗਈ ਜਿਵੇਂ ਆਪਣੇ ਕੋਲ 5 ਨੰਬਰ ਤੇ ਗਾਂ ਹੈ ਵੀਰੇ।
ਹਾਂਜੀ ਵੀਰੇ, ਇਹ ਵੀ ਗੱਬਣਾ ਵੀਰੇ।
ਇਹ ਦੰਦੋਂ ਕਿਵੇਂ ਆ?
ਇਹ ਵੀਰੇ ਤੁਹਾਨੂੰ ਦੋ ਦੰਦਾ।
ਦੰਦੋਂ ਦੋ ਆਂਦਾ ਤੇ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ?
ਹਾਂਜੀ, ਮਹੀਨਾ ਇੱਕ ਪਿਆ ਵੀਰੇ ਸਹੀ।
ਮਹੀਨਾ ਇੱਕ ਪਿਆ। ਇੱਥੋਂ ਤੁਹਾਨੂੰ ਥਣ ਦਿਖਾਣਾ ਜੀ, ਇੱਥੋਂ ਥਣ 4 5 ਵੀ ਛੇ ਫੋਰ ਛਾਣੀ ਹਜੇ ਇੱਕ ਮਹੀਨੇ ਚ ਬੈਠ ਨੇ, ਪੂਰੀ ਸੋਹਣੀ ਤਿਆਰ ਹੋਣਾ। ਬਾਕੀ ਦੇਖੋ ਜੀ, ਇੱਥੋਂ ਤੁਸੀਂ ਗੋਲ ਮਟੋਲ ਪਈ ਆ ਪੂਰੀ, ਰਾਜੀ ਸਮੀ ਭਲੀ ਹੈਗੀ। ਦੁੱਧ ਤਕਰੀਬਨ 13-14 ਕਿਲੋ ਤਾਂ ਪਾ ਦੂ ਨਾ ਆਰਾਮ ਨਾਲ ਨਾ, ਜਿਹੜਾ ਹਾਂ ਸੰਭੀ ਭਲੀ ਆ।
ਹਾਂ ਵੀਰੇ, 15 ਕਿਲੋ ਆਰਾਮ ਨਾਲ ਹੱਸ ਕੇ। ਹਾਂ ਹਾਂਜੀ, ਥਾਨ ਲਿਆ ਬਹੁਤ ਚੰਗਾ ਕੱਢੂ ਵੀਰੇ ਆ ਸਾਰੇ ਬਾਲ।
ਤੇ ਮਹੀਨਾ ਕੱਚੀ ਦਾ ਵੀ ਪਿਆ ਹਜੇ। ਹੁਣ ਇਹ ਵੀ ਗਰਮੀ ਵਾਸਤੇ ਤੋਹਫਾ ਹੀ ਗਰਮੀ ਦਾ ਨਾ ਵੀ, ਉਹ ਗਰਮੀ ਚ ਸੂਣਾ ਨੇ ਮਹੀਨੇ ਨੂੰ, ਰੁੱਤ ਜਾ ਰਹੀ ਹੈ ਪੂਰੀ ਹਾੜੀ ਵੇਲੇ ਨਾ।
ਹਾਂਜੀ ਵੀਰੇ, ਬਾਕੀ ਹੁਣ ਇਹ ਵੀ ਰੁੱਤ ਜਾ ਰਹੀ ਹੈ ਜੀ। ਹਾਂ ਹਾਂਜੀ,
ਹਾਂ, ਬਾਕੀ ਗਰਮੀ ਨਹੀਂ ਮੰਨਣੀ, ਕ੍ਰਾਸ ਬੈੜ ਹੈ। ਦੂਜੀ ਵੀ ਥੋੜੇ ਰੰਗ ਡੱਬੇ ਚ ਪਰ ਹੈ ਕ੍ਰਾਸ ਚ, ਇਹ ਵੀ ਗਰਮੀ ਚ ਫਾਇਦੇਮੰਦ ਹੀ ਰਹੂਗੀ। ਬਾਕੀ ਤਿੰਨ ਬੜਾ ਬਰੀਡ ਚ ਆ ਗਿਆ ਫੁੱਲ ਚ।
ਇੱਕ ਵਾਰੀ ਜੋ ਕੋਈ ਚਾਹਵਾਨ ਹੁੰਦਾ ਸਾਹੀਵਾਲ ਵੈੜਾ, ਪਹਿਲਾ ਸੂਆ, ਪੂਰੀ ਸ਼ਕੀਨ, ਪੂਰੀ ਸ਼ਕੀਨ ਹੁੰਦਾ, ਟੀਕਾ ਭਰਾਇਆ ਹੋਇਆ ਵੀਰੇ, ਉਹ ਵੀ ਆਪਾਂ ਸੇਲ ਕਰ ਦਾਂਗੇ।
ਹਾਂਜੀ, ਠੀਕ ਹੈ। ਭਰਾ ਨੂੰ ਕਿੰਨਾ ਕੁ ਸਮਾਂ ਹੋ ਗਿਆ?
20 ਦਿਨ ਹੋ ਗਏ ਵੀਰੇ।
20 ਦਿਨ ਹੋ ਗਏ।
ਹਾਂਜੀ, ਪਹਿਲਾ ਸੂਆ ਵੀਰੇ ਵੈੜ ਸਾਹੀਵਾਲ ਪਿਓਰ।
ਅੱਛਾ, ਪਲੂਣ ਹੀ ਹੈ ਤਾਂ ਨਾ ਉਹ ਹੋਣਾ, ਬੱਚੀ ਆ, ਬੱਚੀ ਆ ਫਿਰ ਤਾਂ ਜੇ।
ਹਾਂ, ਪਿਓਰ ਸਾਹੀਵਾਲ ਬੱਚੀ। ਹਾਂਜੀ ਬੱਚੀ,
ਠੀਕ ਆ। ਬਾਕੀ ਨੂੰ ਇੱਥੋਂ ਨਿਗਾਹ ਮਰਵਾ ਦੇਣਾ, ਜੇਕਰ ਭਰਾ ਕੋਈ ਸ਼ੌਕੀਨ ਹੋਇਆ ਤਾਂ ਨਜ਼ਰ ਮਾਰ ਲੂਗਾ, ਵੀਡੀਓ ਮੰਗਾ ਲੂ ਬਾਈ ਤੋਂ।
ਹਾਂ ਬਹੁਤ ਸ਼ਕੀਨ ਬੱਚੀ ਹੈ ਵੀਰੇ।
ਸੂਈ ਤਾਂ ਹੈ ਨਹੀਂ ਤੂੰ ਪਹਿਲਾਂ?
ਨਹੀਂ ਵੀਰੇ, ਸੋਈ ਨਹੀਂ।
ਅੱਛਾ, ਪਲੂਣ ਬੱਚੀ ਹੈ ਹਜੇ ਤਾਂ।
ਹਾਂ
20 ਕੁ ਦਿਨ ਟੀਕਾ ਭਰਾ ਨੂੰ ਹੋ ਗਏ। ਬਾਈ ਕੋਲੇ 5 6 ਨਾਗ ਹੀ ਮੰਨ ਲਓ। ਆ ਜਿਵੇਂ ਪਹਿਲੇ ਨੰਬਰ ਤੇ ਫੇਰ ਤੁਹਾਨੂੰ ਨਿਗਾਹ ਮਰਵਾ ਦੇਣਾ। tokad gabbhan check ਪਾਸ ਆ ਜੀ, 3 ਮਹੀਨੇ ਦੀ ਗੱਭਣ ਹੈ ਤੇ 10 ਕਿਲੋ ਦੁੱਧ ਆ ਨਾ।
ਹਾਂਜੀ ਵੀਰੇ,
ਠੀਕ ਆ। ਤੇ 2 ਨੰਬਰ ਤੇ 4 ਮਹੀਨੇ ਗੱਭਣ ਹੈ, 11 ਕਿਲੋ ਦੁੱਧ ਹੈ ਤੇ 3 ਤੇ ਮਹੀਨੇ ਦੀ ਕੱਚੀ ਆ। 4 ਤੇ ਤੋਕੜ ਆ ਗਈ, 9 ਕਿਲੋ ਦੁੱਧ ਹੈ ਤੇ 5 ਤੇ ਤੁਹਾਨੂੰ ਫੇਰ ਮਹੀਨੇ ਦੀ ਕੱਚੀ ਦੋ ਦੰਦ ਬੈੜ ਮਿਲ ਜੂ। ਪਿੱਛੇ ਤੁਹਾਨੂੰ ਜਰਸੀ ਬੱਚੀ ਹੈਗੀ।
ਬਾਕੀ ਵੀਰੇ ਗੱਬਣਾ ਦੀ ਟ੍ਰਾਂਜੈਕਸ਼ਨ ਫੀਡ ਸਾਹਮਣੇ ਪਈ ਹੈ, ਦੇਖੋ ਉਹ ਖੋਲੀ ਪਈ ਹੈ, ਤਿਆਰ ਆ।
ਹਾਂਜੀ, ਵੀ ਮਤਲਬ ਜਿਹੜੇ ਮਹੀਨੇ ਮਹੀਨੇ ਕੱਚੀਆਂ ਵੀ ਆਪਣੇ ਵੱਲੋਂ ਤਿਆਰੀ ਕਰੀ ਜਾਂਦੇ ਆ।
ਹਾਂ, ਦੋ ਹੁਣ ਪੈਂਦੀ ਆ, ਫੁੱਲ ਤਿਆਰੀ ਹੈ ਵੀਰੇ ਆਪਣੀ।
ਹਾਂ, ਜੇ ਕੋਈ ਭਰਾ ਲੈ ਜੂ ਤਾਂ ਠੀਕ ਹੈ।
ਹਾਂ, ਨਾਲ ਫੀਡ ਵੀ ਦੇ ਦਾਂਗੇ ਵੀਰੇ।
ਹਾਂ, ਕਿਉਂਕਿ ਅੱਜ ਹੁਣ ਅੱਜ ਲੈ ਕੇ ਅੱਜ ਜਾਇ ਰੇਟ ਮਿਲ ਜੂਗੀ, ਤਿਆਰ ਕਰਕੇ ਨਾ ਰੇਟ ਡੂਢਾ ਦੁੱਗਣਾ ਹੋ ਜਾਣਾਗਾ।
ਹਾਂਜੀ ਹਾਂਜੀ, ਹੋਰ ਨਾ ਵੀਰੇ, ਹੋਰ। ਹਾਂ
ਠੀਕ ਆ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਈਏ ਆਪਾਂ।
ਵੀਰੇ, 86992 63590 ਜੀ।
ਹਾਂਜੀ, ਠੀਕ ਆ ਬਾਈ, ਧੰਨਵਾਦ।
ਹਾਂ ਠੀਕ।
ਜਿਹੜੇ ਵੀਰ ਨੂੰ ਜਿਹੜੀ ਵੈੜ ਪਸੰਦ ਆਊ ਇੱਥੇ ਆ ਕੇ ਦੇਖ ਕੇ ਖਰੀਦ ਸਕਦਾ। ਧੰਨਵਾਦ ਜੀ।